ਹਾਂਜੀ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਅੱਜ ਪਹੁੰਚੇ ਹਾਂ ਗੁਰਸੇਵਕ ਸ਼ਾਹੀਵਾਲ ਡੇਅਰੀ ਫਾਰਮ ਤੇ, ਜੋ ਕਿ ਪੰਜਾਬ ਦੇ ਵਿੱਚ ਆ। ਨੀਲੀ ਰਾਵੀ ਮੱਝਾਂ ਦਾ ਫਾਰਮ ਤੁਸੀਂ ਦੇਖੇ ਹੋਣਗੇ ਦੋਸਤੋ, ਮੁਰ੍ਹਾ ਦੇ ਫਾਰਮ ਦੇਖੇ ਹੋਣਗੇ, ਹਾਰਸ ਸਟੱਡ ਫਾਰਮ ਦੇਖੇ ਹੋਣਗੇ ਤੇ ਅੱਜ ਆਪਾਂ ਤੁਹਾਨੂੰ ਸ਼ਾਹੀਵਾਲ ਵਹਿੜਾਂ ਦਾ ਫਾਰਮ ਦਿਖਾਉਣੇ ਆ, ਜੋ ਕਿ ਗੁਰਸੇਵਕ ਸ਼ਾਹੀਵਾਲ ਡੇਅਰੀ ਫਾਰਮ ਦੇ ਨਾਮ ਤੇ ਚੱਲਦਾ ਆ ਰਿਹਾ। ਪਿੰਡ ਲੁਬਾਣਾ ਟੇਕੂ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ, ਡਾਕਖਾਨਾ ਵੀ ਲੁਬਾਣਾ ਕਰਮੂ ਆ। ਇਹ ਫਾਰਮ ਦੋਸਤੋ ਨਾਭੇ ਤੋਂ ਕੋਈ 7 ਕਿਲੋਮੀਟਰ ਦੀ ਦੂਰੀ ਤੇ ਆ ਤੇ ਪਟਿਆਲੇ ਤੋਂ ਕੋਈ 25 ਕੁ ਕਿਲੋਮੀਟਰ ਤੇ ਭਾਦਸੋਂ ਤੋਂ 10 ਕਿਲੋਮੀਟਰ ਪੈਂਦਾ ਤੇ ਮੇਨ ਜੀਟੀ ਰੋਡ ਉੱਪਰ ਹੀ ਬਣਿਆ। ਰੋਟੀ ਪੁਲ ਤੋਂ 3 ਕਿਲੋਮੀਟਰ ਦੀ ਦੂਰੀ ਆ। ਗੁਰਸੇਵਕ ਸ਼ਾਹੀਵਾਲ ਡੇਅਰੀ ਫਾਰਮ ਤੇ ਆਉਣ ਲਈ ਤੁਹਾਨੂੰ ਦੋਸਤੋ ਖੰਨੇ ਤੋਂ ਵੀ ਆ ਸਕਦੇ ਹੋ ਤੁਸੀਂ, ਗੋਬਿੰਦਗੜ੍ਹ ਤੋਂ ਵੀ ਆ ਸਕਦੇ ਜੇ, ਫਤਿਹਗੜ੍ਹ ਸਾਹਿਬ ਤੋਂ ਵੀ, ਰਾਜਪੁਰੇ ਤੇ ਪਟਿਆਲੇ ਤੋਂ ਵੀ, ਨਾਭੇ ਤੋਂ ਵੀ, ਸੰਗਰੂਰ ਤੋਂ ਵੀ, ਮਲੇਰਕੋਟਲੇ ਤੋਂ ਵੀ ਤੇ ਲੁਧਿਆਣੇ ਤੋਂ ਵੀ। ਜੌੜੇ ਪੁਲਾਂ ਵਿੱਚ ਦੀ ਵੀ ਤੁਸੀਂ ਜਿਹੜੀ ਆ ਵਿਜ਼ਿਟ ਕਰ ਸਕਦੇ ਜੇ। ਰਸਤੇ ਬਹੁਤ ਲੱਗਦੇ ਆ ਪਿੰਡ ਨੂੰ ਆਉਣ ਲਈ। ਲੁਬਾਣੇ ਟੇਕੂ ਤੁਸੀਂ ਵਿਜ਼ਿਟ ਕਰਨੀ ਆ। 15 ਤੋਂ 20 ਸਾਲ ਦਾ ਤਜਰਬਾ ਬੋਲਦਾ ਵੀਰ ਦਾ। ਕਾਫੀ ਪ੍ਰੋਗਰਾਮ ਮੇਲਿਆਂ ਦੇ ਉੱਪਰ ਵੀ ਗਏ ਆ ਦੋਸਤੋ, ਇਨਾਮ ਵੀ ਜਿੱਤੇ ਆ। ਚੰਗੀ ਚੰਗੀ ਆਪਣੀ ਸ਼ਾਹੀਵਾਲ ਵਹਿੜ ਦੇ ਪੱਖੋਂ ਬਿਲਕੁਲ ਪੇਸ਼ ਕੀਤੀਆਂ ਨੇ ਮੇਲਿਆਂ ਦੇ ਵਿੱਚ ਦੋਸਤੋ ਵਹਿੜਾਂ। ਸ਼ਾਹੀਵਾਲ ਵਹਿੜਾਂ ਖਾਸ ਤੌਰ ਤੇ ਇਸ ਘਰ ਹੁੰਦੀਆਂ ਦੋਸਤੋ, ਥਾਰ ਪਾਰਕਰ, ਗਿਰ ਤੇ ਰਾਠੀ, ਗਦਰੀ ਰਾਠੀ, ਇਹ ਜਿਹੜੀਆਂ ਵਹਿੜਾਂ ਦੋਸਤੋ ਤੁਹਾਨੂੰ ਇਸ ਫਾਰਮ ਦੇ ਉੱਪਰੋਂ ਮਿਲ ਜਾਂਦੀਆਂ ਨੇ। ਸੇਲ ਪਰਚੇਜ ਵਾਲੀਆਂ ਵੀ ਹੋਣਗੀਆਂ। ਬਾਕੀ ਸਟੈਪ ਬਾਏ ਸਟੈਪ ਆਪਾਂ ਗੱਲ ਕਰਦੇ ਜਾਵਾਂਗੇ ਤੇ ਮੇਨ ਸ਼ਾਹੀਵਾਲ ਗਾਂ ਦੀ ਜਿਹੜੀ ਪਹਿਚਾਣ ਆ, ਉਹ ਵੀ ਤੁਹਾਨੂੰ ਆਪਾਂ ਸਾਂਝੀ ਕਰ ਦਿਆਂਗੇ ਦੋਸਤੋ। ਇਹਦੇ ਉੱਪਰ ਨਾ ਇੱਕ ਬੰਨ ਬਣਿਆ ਹੁੰਦਾ, ਜਿਹਨੂੰ ਹੰਪ ਕਹਿ ਦਿੰਦੇ ਆਪਾਂ, ਗੱਟ ਠੁੱਡ ਹੁੰਦੀ ਹੈ, ਠੀਕ ਹੈ ਜੀ। ਦੂਜੀ ਇਸ ਦੀ ਜਿਹੜੀ ਝਾਲਰ ਹੁੰਦੀ ਹੈ, ਗਲ ਕੰਬਲ ਹੁੰਦੀ ਆ, ਉਹ ਬਹੁਤ ਵੱਡੀ ਹੁੰਦੀ ਹੈ, ਬਿਲਕੁਲ ਇਹਦੇ ਗਲ ਤੋਂ ਸਟਾਰਟ ਹੋ ਕੇ ਤੇ ਥੱਲੇ ਨਬੀ ਧੁੰਨ ਤੱਕ ਵੀ ਜਾਂਦੀ ਹੈ, ਠੀਕ ਹੈ ਜੀ। ਤੇ ਚੌਥੀ ਜਿਹੜੀ ਇਹ ਗਾਂ ਦੀ 4 ਇੰਚ ਤੋਂ 3 ਤੋਂ 4 ਇੰਚ ਜਿਹੜੀ ਧੁੰਨ ਹੁੰਦੀ ਹੈ, ਨਬੀ ਹੁੰਦੀ ਹੈ ਜਿਹੜੀ ਦੋਸਤੋ, ਧੁੰਨੀ ਹੁੰਦੀ ਹੈ ਧੁੰਨ, ਉਹ 3 ਤੋਂ 4 ਇੰਚ ਹੁੰਦੀ ਹੈ। ਤੇ ਬਾਕੀ ਇਸ ਪੰਜਵੀਂ ਨੰਬਰ ਨਿਸ਼ਾਨੀ ਦੀ ਗੱਲ ਕਰੀਏ ਦੋਸਤੋ, ਤੇ ਪੂਛ ਜਿਹੜੀ ਆ ਰਾਠੀ ਗਾਂ ਨਾਲੋਂ ਛੋਟੀ ਹੁੰਦੀ ਇਹਦੀ। ਜਿਹੜਾ ਇਹਦਾ ਹੰਪ ਹੁੰਦਾ ਦੋਸਤੋ, ਬੰਨ ਹੁੰਦਾ, ਠੀਕ ਆ ਜੀ। ਤੇ ਇਹ ਸੂਰਜ ਦੀਆਂ ਕਿਰਨਾਂ ਨੂੰ ਆਪਣੇ ਅੰਦਰ ਸਮਾਉਂਦਾ ਤੇ ਵਿਟਾਮਿਨ ਡੀ ਜਿਹੜਾ ਧੁੱਪ ਤੋਂ ਸਾਨੂੰ ਡਾਇਰੈਕਟ ਮਿਲਦਾ ਦੋਸਤੋ, ਤੇ ਇਹਦੇ ਦੁੱਧ ਤੋਂ ਵੀ ਸਾਨੂੰ ਜਿਹੜਾ ਵਿਟਾਮਿਨ ਡੀ ਮਿਲਦਾ। ਤੇ ਜਿਹੜੀ ਗਲ ਝਾਲਰ ਇਹਦੀ ਆ, ਗਲ ਕੰਬਲ ਆ ਦੋਸਤੋ, ਇਸ ਦੀ ਝਾਲਰ ਆ। ਤੇ ਜੇ ਆਪਾਂ ਕਹਿ ਦਈਏ ਨਾ ਵੀ ਕਿਸੇ ਨੂੰ ਬੀਪੀ ਜਾਂ ਬਣਦਾ ਵੱਧਦਾ ਹੋਵੇ ਜਾਂ ਘਟਦਾ ਹੋਵੇ, ਤੇ ਆਪਾਂ 5-7 ਮਿੰਟ ਇਸ ਦੇ ਹੱਥ ਫੇਰੀਏ ਤਾਂ ਉਹ ਵੀ ਨੋਰਮਲ ਹੋ ਜਾਂਦਾ। ਸੋ ਇਹ ਸਾਇੰਟੀਫਿਕ ਜਿਹੜੀਆਂ ਦੋਸਤੋ ਇਹ ਗੱਲਾਂ ਨੇ, ਸਾਇੰਟੀਫਿਕ ਵਿਗਿਆਨੀ ਵੀ ਮੰਨਦੇ ਆ ਇਹਦੇ ਦੁੱਧ ਨੂੰ। ਤੇ ਹੋਲਸਟਨ ਫਰੀਜ਼ਨ ਦੇ ਦੁੱਧ ਦੇ ਵਿੱਚ ਦੋਸਤੋ ਜ਼ਮੀਨ ਅਸਮਾਨ ਦਾ ਫਰਕ ਆ। ਤੇ ਜੇਕਰ ਭਾਵੇਂ ਅੱਜ 80 ਲੀਟਰ ਤੱਕ ਉਹ ਦੁੱਧ ਦੇ ਰਹੀ ਆ, ਤੇ ਉਹਦੇ ਦੁੱਧ ਤੇ ਜਿਹੜਾ ਇਹਦਾ 12-15 ਕਿਲੋ ਦੁੱਧ ਦੇਣਾ, ਚਾਹੇ 25-22 ਲੀਟਰ ਤੱਕ ਜਿਹੜੀ ਇੱਕ ਸ਼ਾਹੀਵਾਲ ਦੁੱਧ ਦੇ ਸਕਦੀ ਆ, ਜਿੰਨਾ ਕੁ ਰਿਕਾਰਡ ਅੱਜ ਤੱਕ ਬਣਿਆ। ਤੇ ਇਹਦੇ ਦੁੱਧ ਦੇ ਵਿੱਚ ਵੀ ਜਿਹੜਾ ਦੋਸਤੋ ਇੱਕ ਵੱਖਰਾ ਕਰਦੀ ਇਹਨੂੰ, A2 milk ਦੇ ਵਿੱਚ ਜਿਹੜਾ ਇਸ ਦਾ ਦੁੱਧ ਆ ਜਾਂਦਾ ਵੀ ਆਪਣੇ ਸਰੀਰ ਦੀ ਇਮਿਊਨਿਟੀ ਨੂੰ ਵਧਾਉਂਦਾ।
ਤੇ ਇਹ ਦੁੱਧ ਆਪਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਬਚਾਉਂਦਾ, ਠੀਕ ਆ ਜੀ। ਬਿਮਾਰੀਆਂ ਦੇ ਨਾਲ ਲੜਨ ਦੀ ਜਿਹੜੀ ਆ ਦੋਸਤੋ ਸ਼ਮਤਾ ਜਿਹੜੀ ਆ ਇਹਦੇ ਦੁੱਧ ਦੇ ਵਿੱਚ ਵਧੇਰੇ ਹੁੰਦੀ ਆ। ਤੇ ਬਾਕੀ ਇਸ ਗਾਂ ਦੇ ਦੁੱਧ ਤੋਂ ਜਿੰਨੇ ਵੀ ਦੋਸਤੋ ਦੇਸੀ ਘਿਓ ਤਿਆਰ ਹੁੰਦਾ, ਬਹੁਤ ਗੁਣਕਾਰੀ ਹੈ। ਇਸ ਘਰੇ ਜੇਕਰ ਆਪਾਂ ਗੱਲ ਕਰ ਲਈਏ, ਦੇਸੀ ਘਿਓ ਤਿਆਰ ਕੀਤਾ ਜਾਂਦਾ ਹੈ, ਦੁੱਧ ਵੀ ਸੇਲ ਕੀਤਾ ਜਾਂਦਾ ਹੈ। ਗਾਂ ਦੇ ਦੁੱਧ ਤੋਂ ਦੇਸੀ ਘਿਓ ਜਿਹੜੇ ਪ੍ਰੋਡਕਟ ਬਣਦੇ ਆ, ਉਹ ਵੀ ਤਿਆਰ ਕਰਕੇ ਸੇਲ ਕੀਤੇ ਜਾਂਦੇ ਆ। ਬਾਕੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਇਸ ਦੇ ਘਿਓ ਤੋਂ ਜਿਹੜੀ ਤਿਆਰ ਕੀਤੀ ਪੰਜੀਰੀ ਆ, ਉਹ ਇੱਕ ਦਵਾਈ ਦਾ ਕੰਮ ਕਰਦੀ ਆ। ਜਿੱਦਾਂ ਕਿ ਆਪਾਂ ਨੂੰ ਵੀਰ ਨੇ ਦੱਸਿਆ ਹੈ ਵੀ ਇਹਦੀ ਪੰਜੀਰੀ ਹੈ ਜਿਹੜੀ ਦੋਸਤੋ, ਇੱਕ ਦਵਾਈ ਖਾ ਲਓ ਸ਼ੂਗਰ ਦਾ ਮਰੀਜ਼ ਤੇ ਇਸ ਗਾਂ ਦੇ ਦੁੱਧ ਤੋਂ ਬਣੀ ਜਿਹੜੀ ਪੰਜੀਰੀ ਖਾ ਲੇ, ਉਹ ਇੱਕ ਬਰਾਬਰ ਆ। ਤੇ ਨੱਕ ਦੀ ਹੱਡੀ ਕਿਸੇ ਵੀਰ ਦੀ ਵੱਧਦੀ ਹੈ, ਉਹ ਵੀ ਤੁਸੀਂ ਠੀਕ ਹੋ ਜਾਂਦੀ ਆ ਜੇਕਰ ਆਪਾਂ ਘਿਓ ਵਰਤਦੇ ਹਾਂ। ਤੇ ਦੋ ਦੋ ਬੂੰਦਾਂ ਧੁੰਨੀ ਦੇ ਵਿੱਚ ਜਾਂ ਧੁੰਨ ਦੇ ਵਿੱਚ ਪਾਉਣ ਦੇ ਨਾਲ ਧੌਲੇ ਆਉਣੋਂ ਹਟ ਜਾਂਦੇ ਆ ਤੇ ਗੋਡਿਆਂ ਦੇ ਮਾਲਿਸ਼ ਕਰਨ ਨਾਲ ਵੀ ਕਾਫੀ ਲਾਹੇਵੰਦ ਆ ਦੋਸਤੋ, ਸਰੀਰ ਸੈੱਟ ਰਹਿੰਦਾ। ਚਾਹੇ ਤੁਸੀਂ ਡਾਇਰੈਕਟ ਵੇ ਦੇ ਨਾਲ ਦੁੱਧ ਪੀਂਦੇ ਹੋ, ਚਾਹੇ ਉਹਨਾਂ ਦੁੱਧ ਤੋਂ ਕੀਤੇ ਗਏ ਪਦਾਰਥ ਪ੍ਰੋਡਕਟ ਉਹ ਯੂਜ਼ ਕਰਦੇ ਹੋ, ਤੇ ਬਹੁਤ ਬੈਨੀਫੀਸ਼ੀਅਲ ਆ, ਬੈਨੀਫਿਟ ਦੇਣਗੇ ਤੁਹਾਨੂੰ, ਕਿਉਂਕਿ ਦੁੱਧ ਦੇ ਵਿੱਚ ਦੋਸਤੋ ਬਹੁਤ ਜ਼ਿਆਦਾ ਪਾਵਰ, ਬਹੁਤ ਜ਼ਿਆਦਾ ਸ਼ਕਤੀ ਆ ਇਸ ਸਾਹੀਵਾਲ ਗਾਵਾਂ ਦੇ। ਸੋ ਬਾਕੀ ਦੋਸਤੋ ਜੇਕਰ ਆਪਾਂ ਹੋਰ ਬਿਮਾਰੀਆਂ ਤੋਂ ਗੱਲ ਕਰ ਲਈਏ, ਜਿਹੜੇ ਬੈਡ ਕੋਲੈਸਟਰੋਲ ਨੇ ਉਹਨਾਂ ਨੂੰ ਘਟਾਉਂਦਾ ਤੇ ਜਿਹੜੇ ਚੰਗੇ ਗੁੱਡ ਕੋਲੈਸਟਰੋਲ ਆ ਦੋਸਤੋ ਉਹਨਾਂ ਨੂੰ ਵਧਾਉਂਦਾ ਹੈ ਇਸ ਗਾਂ ਦਾ ਦੁੱਧ। ਇਸ ਗਾਂ ਦੇ ਦੁੱਧ ਜੇਕਰ ਬੱਚਿਆਂ ਦੀ ਦਿਮਾਗ ਦੀ ਸ਼ਕਤੀ ਨੂੰ ਵਧਾਉਣਾ ਚਾਹੁੰਦੇ ਹੋ ਦੋਸਤੋ, ਤੁਸੀਂ ਇਸ ਗਾਂ ਦੇ ਦੁੱਧ ਦੀ ਵਰਤੋਂ ਕਰੋ ਤੇ ਬਾਕੀ ਸੋਚਣ ਦੀ ਸ਼ਕਤੀ ਨੂੰ ਚੰਗਾ ਵਧਾਉਂਦਾ। ਇਹ ਗਾਂ ਠੰਡ ਨਾ ਤਾਂ ਠੰਡ ਮੰਨਦੀ ਹੈ ਦੋਸਤੋ, ਨਾ ਹੀ ਗਰਮੀ, ਮਤਲਬ ਕਿ ਦੋ ਰੁੱਤਾਂ ਦੇ ਵਿੱਚ ਸਹਾਈ ਹੈ, ਚਾਹੇ ਠੰਡ ਹੋਵੇ ਚਾਹੇ ਗਰਮੀ ਹੋਵੇ, ਕੋਈ ਬਾਹਲਾ ਫਰਕ ਨਹੀਂ ਪੈਂਦਾ ਗਾ ਇਹਨੂੰ, ਠੀਕ ਹੈ ਜੀ। ਤੇ ਘੱਟੋ ਘੱਟ ਇਸ ਫਾਰਮ ਦੀ ਆਪਾਂ ਜੇਕਰ ਗੱਲ ਕਰ ਲਈਏ, ਵੱਛੀਆਂ ਤੁਹਾਨੂੰ ਚੰਗੀ ਬਲੱਡ ਲਾਈਨ ਦੀਆਂ ਮਿਲਣਗੀਆਂ। ਜੇਕਰ ਕੋਈ ਵੀਰ ਛੋਟੀ ਵੱਛੀ ਖਰੀਦਣਾ ਚਾਹੁੰਦਾ, ਕੋਈ ਸਾਲ, ਸਵਾ ਸਾਲ, ਕੋਈ 1.5 ਸਾਲ ਦੀ, ਤੇ ਉਹ ਵੱਛੀ ਵੀ ਤੁਹਾਨੂੰ ਮਿਲੂਗੀ। 14-15 ਕਿਲੋ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਦੋਸਤੋ ਉਹ ਵੀ ਤੁਹਾਨੂੰ ਮਿਲਣਗੀਆਂ। ਤੇ ਜੇਕਰ ਕੋਈ ਦੁੱਧ ਤੋਂ ਹਟੀ ਵੱਛੀ ਖਰੀਦਣੀ ਚਾਹੁੰਦਾ ਤੇ ਉਹ 15,000 ਦੇ ਵਿੱਚ ਤੁਹਾਨੂੰ ਉਹ ਵੀ ਮਿਲ ਜੂਗੀ। ਬਾਕੀ ਕੋਈ ਸਾਲ ਤੋਂ ਲੈ ਕੇ 1.5-2 ਸਾਲ ਤੱਕ ਖਰੀਦਣਾ ਚਾਹੁੰਦਾ ਤੇ 15,000 ਤੋਂ ਲੈ ਕੇ 25,000 ਤੱਕ ਮੁੱਲ ਦੀ ਜਿਹੜੀ ਦੋਸਤੋ ਵੱਛੀ ਵੀ ਤੁਹਾਨੂੰ ਮਿਲ ਜੂਗੀ ਇਸ ਫਾਰਮ ਦੇ ਉੱਪਰ। ਕੋਈ ਗੱਭਣ ਗਾਂ ਖਰੀਦਣਾ ਚਾਹੁੰਦਾ, ਗੱਭਣ ਗਾਂ ਵੀ ਤੁਹਾਨੂੰ ਮਿਲ ਜੂਗੀ। ਕੋਈ ਸੂਈ ਸਵਾਈ ਖਰੀਦਣਾ ਚਾਹੁੰਦਾ ਤੇ ਸੂਈ ਸਵਾਈ ਵੈੜ ਵੀ ਤੁਹਾਨੂੰ ਇਸ ਫਾਰਮ ਦੇ ਉੱਪਰੋਂ ਮਿਲ ਜੂਗੀ। ਸੋ ਕਾਫੀ ਗਾਵਾਂ ਹੈ ਦੋਸਤੋ ਤੇ ਇਹਨਾਂ ਸਾਹੀਵਾਲ ਗਾਵਾਂ ਦੇ ਉੱਪਰ ਹੀ ਕੰਮ ਕੀਤਾ ਜਾਂਦਾ। ਜਨਰੇਸ਼ਨ ਜਿਹੜੀ ਇਹਨਾਂ ਦੇ ਵਿੱਚੋਂ ਗਾਂ ਬਿਲਕੁਲ ਸਟੈਪ ਬਾਏ ਸਟੈਪ ਲਈ ਜਾ ਰਹੀ ਹੈ ਵੀਰ ਵੱਲੋਂ ਤੇ ਕਾਫੀ ਕੰਪੀਟੀਸ਼ਨ ਵੀ ਜਿਹੜੇ ਆ ਦੋਸਤੋ ਲੜੇ ਆ ਇਹਨਾਂ ਵੈੜਾਂ ਦੇ ਬਲਬੂਤੇ ਤੇ, ਤੇ ਉਹ ਜਿਹੜੇ ਦੋਸਤੋ ਚੰਗੀ ਚੰਗੀ ਪੋਜੀਸ਼ਨ ਵੀ ਹਾਸਲ ਕੀਤੀ ਆ। ਸਰਟੀਫਿਕੇਟ ਜਿਹੜੇ ਡਾਕੂਮੈਂਟ ਆ ਦੋਸਤੋ, ਦਸਤਾਵੇਜ਼ ਨੇ, ਉਹ ਮੈਂ ਨਾਲ ਦੀ ਨਾਲ ਜ਼ਰੂਰ ਚਲਾਊਂਗਾ ਕਿਉਂਕਿ ਵੀਰਾਂ ਨੂੰ ਪਤਾ ਲੱਗ ਸਕੇ, ਠੀਕ ਆ। ਕੁਝ ਕੁ ਥੋੜ੍ਹੇ ਬਹੁਤ ਜਿਹੜੇ ਦੋਸਤੋ ਫਾਰਮ ਹੈਗੇ ਆ, ਵੈਸੇ ਤਾਂ ਸੇਲ ਪਰਚੇਜ਼ ਦਾ ਕੰਮ ਤਾਂ ਬਹੁਤ ਲੋਕ ਕਰੀ ਜਾਂਦੇ ਆ, ਪਰ ਜਿਹੜਾ ਦੋਸਤੋ ਇੱਕ ਬਰੀਡਿੰਗ ਪਰਪਸ ਲਈ ਜਿਹੜਾ ਦੋਸਤੋ ਇਹ ਖਾਸ ਗੁਰਸੇਵਕ ਸ਼ਾਹੀਵਾਲ ਡੇਅਰੀ ਫਾਰਮ ਬਣਿਆ ਹੈਗਾ, ਇੱਕ ਬਰੀਡਿੰਗ ਦੇ ਉੱਪਰ ਕੰਮ ਕਰਦੇ ਪਏ ਆ, ਇੱਕ ਬਰੀਡ ਦੇ ਉੱਪਰ ਕੰਮ ਕਰਦੇ ਪਏ ਆ।
ਤੇ ਬਹੁਤ ਸੋਹਣੇ ਰਿਜ਼ਲਟ ਪੋਜ਼ੀਟਿਵ ਜਿਹੜੇ ਵੇਖਣ ਦੇ ਵਿੱਚ ਵੀ ਮਿਲੇ ਆ। ਤੇ ਬਾਕੀ ਜਿਹੜੀ ਮਾਰਕਿੰਗ ਆ ਸਾਹੀਵਾਲ ਗਾਂ ਦੀ, ਉਹ ਤੁਹਾਨੂੰ ਦੱਸ ਹੀ ਦਿੱਤੀ ਆ ਦੋਸਤੋ। ਇਸ ਦਾ ਹੰਪ ਜਿਹੜਾ ਬਣਿਆ ਹੁੰਦਾ ਉੱਪਰ, ਠੀਕ ਆ ਜੀ, ਤੇ ਠੁੱਡ ਬਣੀ ਹੁੰਦੀ ਆ, ਤੇ ਜਿਹਨੂੰ ਆਪਾਂ ਬੰਨ ਵੀ ਕਹਿ ਦਿੰਦੇ ਆ ਵੀ ਬੰਨ ਬਣਿਆ ਹੁੰਦਾ, ਵੱਖੋ ਵੱਖਰੀ ਭਾਸ਼ਾ ਦੇ ਵਿੱਚ ਆਪਾਂ ਕਹਿ ਦਈਦਾ, ਠੀਕ ਆ ਜੀ। ਤੇ ਉਹ ਬਣਿਆ ਹੁੰਦਾ ਕਾਫੀ ਵੱਡਾ। ਤੇ ਝਾਲਰ ਜਿਹੜੀ ਇਹਦੀ ਗਲ ਝਾਲਰ ਹੁੰਦੀ ਆ, ਗਲ ਕੰਬਲ ਹੁੰਦੀ ਆ ਦੋਸਤੋ, ਉਹ ਕਾਫੀ ਹੁੰਦੀ ਆ ਵੱਡੀ, ਬਿਲਕੁਲ ਗਲ ਤੋਂ ਲੈ ਕੇ ਤੇ ਬਿਲਕੁਲ ਥੱਲੇ ਨਵੀਂ ਧੁੰਨ ਤੱਕ ਜਿਹੜੀ ਦੋਸਤੋ ਟੱਚ ਕਰਦੀ ਤੁਹਾਨੂੰ ਦਿਖਾਈ ਦਊਗੀ, ਇਸ ਤਰ੍ਹਾਂ ਦੀ ਝਾਲਰ ਹੁੰਦੀ ਹੈ। ਤੇ ਜਿਹੜਾ ਪਿੱਛੋਂ ਆ ਦੋਸਤੋ, ਪਿੱਛੋਂ ਥੋੜ੍ਹੀਆਂ ਉੱਚੀਆਂ ਹੁੰਦੀਆਂ ਨੇ। ਜੇਕਰ ਇਹਨਾਂ ਦੀ ਆਪਾਂ ਕਰੈਕਟਰ ਗੱਲ ਕਰੀਏ ਵੀ ਉਹ ਪਿੱਛੋਂ ਉੱਚੀਆਂ ਹੋਣਗੀਆਂ, ਅੱਗੋਂ ਨਿਵਾਣ 'ਚ ਹੋਣਗੀਆਂ। ਇਸ ਕਰਕੇ ਅਗਲੀਆਂ ਲੱਤਾਂ ਦੇ ਵਿੱਚ ਵੀ ਫਰਕ, ਅਗਲੀਆਂ ਲੱਤਾਂ ਛੋਟੀਆਂ ਤੇ ਮਗਰਲੀਆਂ ਕੰਪੈਰੀਜ਼ਨ ਕਰੀਏ ਮਗਰਲੀਆਂ ਲੱਤਾਂ ਨਾਲ ਤੇ ਮਗਰਲੀਆਂ ਲੰਬੀਆਂ ਵੀ ਹੁੰਦੀਆਂ, ਠੀਕ ਹੈ ਜੀ। ਤੇ ਬਾਕੀ ਪੁੱਠੇ ਤੋਂ ਜੇਕਰ ਪੁੜਿਆਂ ਵੱਲ ਵੇਖੀਏ ਤੇ ਪੁੜੇ ਜਿਹੜੇ ਦੋਸਤੋ ਦੋ ਬੰਨੇ ਢਲਾਣ ਦੇ ਵਿੱਚ ਹੁੰਦੇ ਆ, ਨਿਵਾਣ ਦੇ ਵਿੱਚ ਹੁੰਦੇ ਆ। ਤੇ ਅੱਖਾਂ ਜਿਹੜੀਆਂ ਇਹਨਾਂ ਦੇ ਐਂ ਹੁੰਦੀਆਂ ਦੋਸਤੋ ਜਿਵੇਂ ਸੁਰਮਾ ਪਾਇਆ ਹੁੰਦਾ, ਤੇ ਅੱਖਾਂ ਇਹੋ ਜਿਹੀਆਂ ਹੋਣਗੀਆਂ ਸਾਹੀਵਾਲ ਵੈੜ ਦੀਆਂ ਵੀ ਜਿਵੇਂ ਸੁਰਮਾ ਪਾਇਆ ਹੁੰਦਾ, ਠੀਕ ਹੈ ਜੀ। ਤੇ ਬਾਕੀ ਜਿਹੜਾ ਮੱਥਾ ਇਹਦਾ ਅੱਗੋਂ ਆ, ਉਹ ਲੰਬਾਈ ਦੇ ਵਿੱਚ ਹੋਊਗਾ ਤੇ ਗੋਲਾਈ ਦੇ ਵਿੱਚ ਹੋਊਗਾ, ਉੱਪਰੋਂ ਗੋਲਾਈ ਦੇ ਵਿੱਚ ਹੋਊਗਾ, ਤਾਂ ਮੁੱਢ ਦੇ ਵਿੱਚੋਂ ਸਿੰਗ ਜਿਹੜਾ ਮੋਟਾ ਹੋਊਗਾ, ਠੀਕ ਆ, ਛੋਟਾ ਸਿੰਗ ਤੇ ਮੁੱਢ ਦੇ ਵਿੱਚੋਂ ਮੋਟਾ ਹੋਊਗਾ, ਠੀਕ ਹੈ ਜੀ। ਤੇ ਬਾਕੀ ਭਾਰੀ ਹੋਊਗੀ, ਵਜਨ ਵੱਟੇ ਵਾਲੀ ਹੋਊਗੀ, ਪੂਰੀ ਲੋਡ ਹੋਊਗੀ, ਲੋਡ ਹੋਵੇਗਾ ਇਸ ਵੈੜ ਦਾ, ਪੂਰੀ ਵਜਨਦਾਰ ਹੋਊਗੀ ਖੂਬ। ਤੇ ਬਾਕੀ ਜਿਹੜਾ ਦੁੱਧ ਤੋਂ ਜਿਹੜਾ ਦੋਸਤੋ ਘਿਓ ਤਿਆਰ ਕੀਤਾ ਜਾਂਦਾ, ਉਹਦੀ ਕੀਮਤ ਵੀ ਮੈਂ ਤੁਹਾਨੂੰ ਦੱਸ ਦਵਾਂ ਵੀ ਜਿਹੜੀ ਇਸ ਫਾਰਮ ਦੇ ਉੱਪਰ ਤੁਹਾਨੂੰ ਘਿਓ ਮਿਲੂਗਾ 2500 ਰੁਪਈਆ ਕਿੱਲੋ ਮਿਲੂਗਾ, ਠੀਕ ਹੈ ਜੀ। ਬਾਕੀ ਜਿਹੜੇ ਪ੍ਰੋਡਕਟ ਤਿਆਰ ਹੁੰਦੇ ਆ ਦੋਸਤੋ, ਘਿਓ, ਪਨੀਰ, ਖੋਆ, ਪੰਜੀਰੀ, ਇਹ ਸਾਰੇ ਪ੍ਰੋਡਕਟ ਜਿਹੜੇ ਤਿਆਰ ਹੁੰਦੇ ਆ ਇਸ ਫਾਰਮ ਦੇ ਦੁੱਧ ਤੋਂ, ਸਾਹੀਵਾਲ ਵੈੜਾਂ ਦੇ ਦੁੱਧ ਤੋਂ ਇਹ ਪ੍ਰੋਡਕਟ ਤਿਆਰ ਹੁੰਦੇ ਆ। ਕੋਈ ਵੀਰ ਵੀ ਖਰੀਦ ਸਕਦਾ, ਨੰਬਰ ਸਕਰੀਨ ਤੇ ਚੱਲਦੇ ਆ। ਬਾਕੀ ਦੋਸਤੋ ਗੁਰਸੇਵਕ ਵੀਰ ਦਾ ਲੜਕਾ ਸਹਿਜਪ੍ਰੀਤ ਆ, ਇਹਦੇ ਵਿੱਚ ਵੀ ਕਾਫੀ ਜਨੂੰਨ ਆ। ਇਹਨੇ ਸਾਰੀਆਂ ਵੈੜਾਂ ਦੇ ਸਾਰੇ ਜਿੰਨੀਆਂ ਵੱਛੀਆਂ ਸਾਰੀਆਂ ਦੇ ਨਾਮ ਰੱਖੇ ਹੈਗੇ ਆ, ਉਹ ਆਪਾਂ ਇਹਨਾਂ ਦੇ ਜ਼ੁਬਾਨੀ ਸੁਣ ਲਾਂਗੇ। ਸਾਰੇ ਵੀਰ ਗੌਰ ਕਰਿਓ ਕਿੱਥੋਂ ਤੱਕ ਪ੍ਰੇਮ ਕਰਦੇ ਆ।
ਅੱਜ ਤੁਹਾਨੂੰ ਅਸੀਂ ਆਪਣੇ ਫਾਰਮ ਤੇ ਜਿਹੜੀਆਂ ਗਾਵਾਂ ਨੇ ਆਪਣੀਆਂ ਰੱਖੀਆਂ ਹੋਈਆਂ, ਉਹਨਾਂ ਦੇ ਦਰਸ਼ਨ ਕਰਾਵਾਂਗੇ ਜੀ। ਤੇ ਸ਼ੁਰੂ ਆਪਾਂ ਸਾਡੇ ਸਹਿਜਪ੍ਰੀਤ ਤੋਂ ਕਰਦੇ ਹਾਂ। ਇਹੀ ਸਾਰੀਆਂ ਗਾਵਾਂ ਨਾਲ ਤੁਹਾਨੂੰ ਇੰਟਰੋਡਕਸ਼ਨ ਕਰਵਾਊਗਾ ਤੇ ਸਾਰੀਆਂ ਗਾਵਾਂ ਦੇ ਨਾਮ ਦੱਸ ਕੇ ਤੁਹਾਨੂੰ ਦਰਸ਼ਨ ਕਰਵਾਊਗਾ। ਚੱਲ ਪੁੱਤ ਸਹਿਜਪ੍ਰੀਤ।
ਆਹ ਹੈਗੀ ਗੋਰੀ।
ਠੀਕ ਹੈ ਜੀ।
ਆਹ ਹੈਗੀ ਸਾਡੀ ਬੀਰੋ।
ਠੀਕ ਹੈ ਜੀ।
ਆਹ ਹੈਗੀ ਆਪਣੀ ਸੋਨਾ।
ਠੀਕ ਹੈ ਜੀ।
ਆਹ ਆਪਣੀ ਹੈਗੀ ਲక్ష్ਮੀ।
ਠੀਕ ਹੈ ਜੀ।
ਆਹ ਆਪਣਾ ਹੈਗਾ ਜੋਧਾ।
ਠੀਕ ਹੈ ਜੀ।
ਇਹ ਆਪਣਾ ਹੈਗੀ ਐਂਬਰ।
ਠੀਕ ਹੈ ਜੀ।
ਇਹ ਹੈਗੀ ਆਪਣੀ ਪਰੀ।
ਠੀਕ ਹੈ ਜੀ।
ਆਹ ਹੈਗੀ ਆਪਣੀ ਸ਼ਾਂਤੀ।
ਠੀਕ ਹੈ ਜੀ।
ਇਹ ਹੈਗੀ ਆਪਣੀ ਲਾਡੋ।
ਠੀਕ ਹੈ ਜੀ।
ਆਹ ਹੈਗੀ ਆਪਣੀ ਭੂਰੀ।
ਠੀਕ ਹੈ ਜੀ।
ਆਹ ਹੈਗੀ ਆਪਣੀ ਹਾਂਸੀ।
ਠੀਕ ਹੈ ਜੀ।